ਕਿ ਜੇ ਅੰਤਰਿਮ ਕਮੇਟੀ 17 ਤਰੀਕ ਨੂੰ ਨਹੀਂ ਕੋਈ ਫੈਸਲਾ ਲੈਂਦੀ, ਪੁਰਾਣੇ ਤਿੰਨੇ ਜਥੇਦਾਰਾਂ ਨੂੰ ਬਹਾਲ ਨਹੀਂ ਕਰਨ ਦਾ ਅਹਿਦ ਕਰਦੀ, ਤਾਂ 11 ਮੈਂਬਰ ਜਿੱਥੇ ਜਿੱਥੇ ਵੀ ਉਹ ਘਰਾਂ ਵਿੱਚ ਬੈਠੇ ਆ, ਉਹਨਾਂ ਦੇ ਘਰਾਂ ਵਿੱਚ ਜਾਓ। ਇੱਕ ਬੇਨਤੀ ਹੈ, ਕਿਸੇ ਨੇ ਅਪਮਾਨ ਵਾਲਾ ਸ਼ਬਦ ਨਹੀਂ ਕਹਿਣਾ, ਕੋਈ ਗਲਤ ਨਾਅਰਾ ਨਹੀਂ ਲਾਉਣਾ, ਸ਼ਾਂਤੀ ਨਾਲ ਸਾਰੇ ਹੱਲ ਹੋ ਸਕਦੇ ਆ। ਉਹ ਵੀ ਸਾਡੇ ਭਰਾ, ਉਹਨਾਂ ਦੇ ਘਰਾਂ ਵਿੱਚ ਜਾਓ, ਉਹਨਾਂ ਨੂੰ ਮਿਲੋ, ਹੱਥ ਜੋੜ ਕੇ ਬੇਨਤੀ ਕਰੋ ਕਿ ਮੈਂਬਰ ਸਾਹਿਬ, ਸਮੁੱਚਾ ਪੰਥ ਦੁਖੀ ਹੈ, ਪੰਥ ਦੀ ਆਵਾਜ਼ ਹੈ ਕਿ ਇਸ ਫੈਸਲੇ ਨੂੰ ਤੁਸੀਂ ਜੋ ਲਾਗੂ ਕੀਤਾ, ਇਹ ਜੋ ਮਤਾ ਤੁਸੀਂ ਪਾਸ ਕੀਤਾ, ਇਸ ਨੂੰ ਰੱਦ ਕਰੋ। ਅਗਰ ਤੁਸੀਂ ਰੱਦ ਨਹੀਂ ਕਰੋਗੇ, ਸਾਡੇ ਭਰਾ ਹੋ, ਅਸੀਂ ਤੁਹਾਡੇ ਘਰ ਦੇ ਮੂਹਰਿਓਂ ਧਰਨਾ ਨਹੀਂ ਚੁੱਕਾਂਗੇ। ਉੱਥੇ ਬੈਠ ਕੇ ਗੁਰਬਾਣੀ ਦਾ ਪਾਠ, ਨਿਤਨੇਮ, ਕਥਾ ਕੀਰਤਨ ਕਰੋ, ਉਹਨਾਂ ਨੂੰ ਪਤਾ ਲੱਗੇ। ਖਾਲਸਾ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੋਟ ਕਿਹਨੇ ਪਾਈ ਹੈ? ਤੁਸੀਂ ਪਾਈ ਹੈ। ਜੇ ਮੈਂਬਰਾਂ ਨੂੰ ਸਿੱਖ ਮੈਂਬਰ ਬਣਾਉਂਦੇ ਆ ਤਾਂ ਸਿੱਖਾਂ ਨੂੰ ਇਹ ਅਧਿਕਾਰ ਨਹੀਂ ਕਿ ਮੈਂਬਰਾਂ ਨੂੰ ਪੁੱਛਣ ਤੁਸੀਂ ਗਲਤ ਕੰਮ ਦਾ ਹਿੱਸਾ ਕਿਉਂ ਬਣੇ ਹੋ। 11 ਮੈਂਬਰਾਂ ਦੇ ਘਰਾਂ ਵਿੱਚ ਇੱਕ ਸੰਤ ਸਮਾਜ ਦਾ ਨੁਮਾਇੰਦਾ, ਇੱਕ ਪੰਥਕ ਆਗੂਆਂ ਦਾ ਨੁਮਾਇੰਦਾ ਜਾਵੇ, 50-100 ਸਰੀਰ ਲੈ ਕੇ ਜਾਵੇ ਔਰ ਉਹਨਾਂ ਨੂੰ ਪੁੱਛੇ, ਉਹਨਾਂ ਦੀ ਜਵਾਬਦੇਹੀ ਕਰਨੀ ਬਣਦੀ ਅੱਜ ਦੇ ਸਮੇਂ ਵਿੱਚ। ਜੇ ਜਵਾਬਦੇਹੀ ਨਹੀਂ ਕਰੋਗੇ ਤਾਂ ਇਹ ਮਨਮਾਨੀ ਦੇ ਫੈਸਲੇ, ਜਿਵੇਂ ਤਖਤਾਂ ਦੀ ਅੱਜ ਮਰਿਆਦਾ ਦਾ ਘਾਣ ਹੋਇਆ, ਇਸ ਤੋਂ ਅੱਗੇ ਬਹੁਤ ਵੱਡਾ ਘਾਣ ਹੋਏਗਾ। ਕਿਤੇ ਐਸੀ ਨੌਬਤ ਨਾ ਆ ਜਾਏ ਕਿ ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਜਿਵੇਂ ਹੋਇਆ, ਇਹ ਸੰਭਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪਰਵਾਹ ਵੀ ਨਾ ਕਰਨ, ਤੇ ਫੇਰ ਉੱਠਾਂਗੇ ਆਪਾਂ। ਇਸ ਕਰਕੇ ਮੇਰੀ ਬੇਨਤੀ ਹੈ, ਔਰ 28 ਮਾਰਚ ਨੂੰ ਜਿਹੜਾ ਇਜਲਾਸ ਹੋ ਰਿਹਾ, ਜੇ ਨਹੀਂ ਹੈ, ਦੇਖੋ ਦੋ ਕਲਗੀਧਰ ਪਾਤਸ਼ਾਹ ਨੇ ਜਫਰਨਾਮੇ ਦੀ ਪਹਿਲੀ ਹਕਾਇਤ ਵਿੱਚ ਕੀਤਾ ਕਿ ਆਪਣੇ ਪਰਸਪਰੀ ਕੋਈ ਵਿਰੋਧ ਹੁੰਦਾ ਤਾਂ ਮਿਲ ਬੈਠ ਕੇ ਗੱਲ ਕਰੋ, ਫਿਰ ਰੋਸ ਦਾ ਪ੍ਰਗਟਾਵਾ ਕਰੋ, ਫਿਰ ਉਹਨੂੰ ਬਾਰ-ਬਾਰ ਮੌਕਾ ਦਿਓ, ਜਿੰਨੀ ਵੱਧ ਤੋਂ ਵੱਧ ਵੇਰੀ ਮੌਕਾ ਦੇ ਸਕਦੇ ਗੱਲਬਾਤ ਦਾ ਮੌਕਾ ਦਿਓ। ਨਹੀਂ ਉਹ ਮੰਨਦੇ, ਫਿਰ 28 ਤਰੀਕ ਨੂੰ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ, ਔਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਉੱਥੇ। ਮੇਰੀ ਅੱਜ ਇੱਕ ਬੇਨਤੀ ਸੁਣ ਕੇ ਜਾਇਓ, ਤੁਸੀਂ ਕਹਿ ਦਿੰਦੇ ਆ ਕੌੜੀਆਂ ਗੱਲਾਂ ਮੈਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ। jatehdar ਅਕਾਲੀ ਫੂਲਾ ਸਿੰਘ ਨਹੀਂ ਬਣਦਾ। ਅਕਾਲੀ ਫੂਲਾ ਸਿੰਘ ਕਿਵੇਂ ਬਣੇਗਾ? jatehdar ਨੂੰ ਘਰ ਤੋਰਤਾ ਤੇ ਉਹਦੇ ਮਗਰ ਇੱਕ ਵੀ ਨਹੀਂ ਗਿਆ। ਅਕਾਲੀ ਫੂਲਾ ਸਿੰਘ ਦੇ ਨਾਲ 5000 ਘੱਟੋ ਘੱਟ ਸ੍ਰੀ akal takhat shaib ਦੇ ਇਰਦ ਗਿਰਦ ਸ਼ਸਤਰਧਾਰੀ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੀ ਫੌਜ ਤੇ 20,000 ਫੌਜ ਉਹਨਾਂ ਨਾਲ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਸੀ। ਤੇ ਤਾਂ ਅਕਾਲੀ ਜੀ ਦਾ ਦੁਨੀਆ ਦੇ ਵਿੱਚ ਪ੍ਰਭਾਵ ਸੀ, ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਗਲਤੀ ਤੋਂ ਉਹਨਾਂ ਨੇ ਤਖਤ ਸਾਹਿਬ ਦੇ ਸਾਹਮਣੇ ਤਲਬ ਕਰਕੇ ਇੱਕ ਸਿੱਖਾਂ ਦੇ ਰਾਜੇ ਨੂੰ ਵੀ ਸਜ਼ਾ ਲਾਤੀ ਸੀ। ਜੇ ਅਕਾਲੀ ਫੂਲਾ ਸਿੰਘ ਦੀ ਗੱਲ ਕਰਨੀ ਹੈ ਤਾਂ ਜਥੇਦਾਰਾਂ ਦੇ ਮਗਰ ਖੜੋਣਾ ਪਵੇਗਾ ਤੁਹਾਨੂੰ ਸਾਰਿਆਂ ਨੂੰ। ਤਰੀਕਾ ਇਹੋ ਹੀ ਹੈ ਕਿ ਇੱਕ ਇੱਕ ਮੈਂਬਰ ਤੁਹਾਡਾ ਚੁਣਿਆ ਹੋਇਆ ਸਿੱਖੋ, ਸਾਰੇ ਮੈਂਬਰਾਂ ਨੂੰ ਮਿਲੋ, ਨਿਮਰਤਾ ਨਾਲ ਬੇਨਤੀ ਕਰੋ, ਸਿੰਘ ਸਾਹਿਬ ਜੀ ਇੱਕ ਫੈਸਲਾ ਗਲਤ ਹੋਇਆ, ਇਸ ਫੈਸਲੇ ਨੇ ਗੁਰੂ ਸਾਹਿਬ ਦਾ ਅਦਬ ਨਹੀਂ ਔਰ ਤਖਤਾਂ ਦੇ ਸਨਮਾਨ ਨੂੰ ਵੀ ਸੱਟ ਲਾਈ ਹੈ। ਤੁਸੀਂ ਤਖਤਾਂ ਦੇ ਅਪਮਾਨ ਦਾ ਹਿੱਸਾ ਬਣਨਾ, ਗੁਰੂ ਸਾਹਿਬ ਦੀ ਮਰਿਆਦਾ ਦਾ ਅਪਮਾਨ ਕਰਨ ਦਾ ਹਿੱਸਾ ਬਣਨਾ ਤੁਸੀਂ? ਉਹ ਕਹਿਣਗੇ ਬਣਨਾ। ਜੇ ਕਹਿਣਗੇ ਬਣਨਾ ਤੇ ਫਿਰ ਚੰਗਾ, ਤੁਹਾਨੂੰ ਹੁਣ ਮੈਂਬਰ ਵੀ ਅਸੀਂ ਰਹਿਣ ਨਹੀਂ ਦੇਣਾ। ਉਹਦਾ ਇੱਕ ਤਰੀਕਾ, ਫਿਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚੱਲੋ, 28 ਤਾਰੀਖ ਨੂੰ ਪੰਜਾਬ ਦੇ ਪਿੰਡ ਪਿੰਡ ਵਿੱਚੋਂ ਇੱਕ ਇੱਕ ਬੱਸ ਲੈ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਾ ਕੇ ਬੈਠੀਏ। ਸੰਤ ਸਮਾਜ ਵੀ ਬੈਠੂਗਾ, ਨਿਹੰਗ ਸਿੰਘ ਜਥੇਬੰਦੀਆਂ ਵੀ ਬੈਠਣਗੀਆਂ, ਮੈਂ ਵੀ ਉੱਥੇ ਹਾਜ਼ਰੀ ਭਰੂੰਗਾ ਤੇ ਤੁਸੀਂ ਸਾਰਾ ਪੰਜਾਬ ਉੱਥੇ ਆਓ, ਉੱਥੇ ਇਹਨਾਂ ਦੀ ਜਵਾਬਦੇਹੀ ਕਰਾਂਗੇ ਕਿ ਆਪਣਾ ਜਿਹੜਾ ਮਤਾ ਗਲਤ ਤੁਸੀਂ ਲਾਗੂ ਕੀਤਾ ਪਹਿਲਾਂ ਉਹਨੂੰ ਰੱਦ ਕਰੋ, ਫੇਰ ਇਜਲਾਸ ਕਰਨ ਦੇਵਾਂਗੇ। ਸੋ ਇਹ ਮੇਰੀਆਂ ਬੇਨਤੀਆਂ ਸਨ, ਮੈਂ ਜ਼ਿਆਦਾ ਸਮਾਂ ਲੈ ਗਿਆ ਆਪ ਜੀ ਦਾ। ਸਾਡਾ ਪ੍ਰੋਗਰਾਮ ਤਾਂ ਸੀ 3:30 ਵਜੇ ਸਮਾਪਤੀ ਕਰਨ ਦਾ, ਪਰ ਮਹਾਂਪੁਰਖਾਂ ਦਾ ਦੂਰ ਦਾ ਪੰਧ, hola mohalla ਦੇ ਜੋੜ ਮੇਲੇ 'ਚ ਰਸ਼ ਬਹੁਤਾ ਹੋਣ ਕਰਕੇ ਹੌਲੀ ਹੌਲੀ ਸਾਰੇ ਮਹਾਂਪੁਰਖ ਆਏ, ਜਥੇਬੰਦੀਆਂ ਆਈਆਂ, ਸੰਗਤਾਂ ਆਈਆਂ। ਮੈਂ ਸਾਰੀਆਂ ਸੰਗਤਾਂ ਦਾ ਰੋਮ ਰੋਮ ਕਰਕੇ ਰਿਣੀ ਹਾਂ।